ਆਜੋ ਦੋਸਤੋ, ਆ ਇੱਕ ਬਾਈ ਮੈਸਾਂ ਛੱਡੀ ਬੈਠਾ ਉਰੇ ਟੋਬੇ 'ਚ, ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ ਵੀ ਕੀ ਫਾਇਦੇ ਨੇ ਇਹਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇਹ ਮੱਝਾਂ ਪਾਣੀ 'ਚ ਛੱਡ ਰੱਖੀਆਂ ਨੇ, ਕੀ ਇਹਦੇ ਲਾਭ ਨੇ ਵੀ ਘਰੇ ਨਹੀਂ ਨਵਾਉਂਦੇ, ਕੀ ਚੱਕਰ ਆ ਬਾਈ?
ਬਾਈ ਜਿਹੜੀ ਘਰੇ ਨਵਾਉਣ ਵਾਲੀ ਗੱਲ ਹੈ ਉਹ ਕੋਈ ਚੱਕਰ ਨਹੀਂ ਹੈਗਾ ਵੀ ਆਪਾਂ ਨਵਾ ਘਰੇ ਵੀ ਲੈਂਦੇ ਹਾਂ, ਪਰ ਆਪਣਾ ਜਿਹੜਾ ਮੱਝਾਂ ਟੋਬੇ 'ਚ ਲੈ ਕੇ ਆਉਣ ਦਾ ਮਕਸਦ ਹੈਗਾ, ਉਹਦੇ ਨਾਲ ਇੱਕ ਤਾਂ ਮੱਝਾਂ ਦੇ ਪੈਰਾਂ 'ਚ ਜਿਹੜਾ ਕੋਈ ਗੋਹਾ ਬੱਲਾ ਫਸਿਆ ਹੁੰਦਾ ਹੈਗਾ ਉਹ ਨਿਕਲ ਜਾਂਦਾ ਹੈ।
ਠੀਕ ਆ ਬਾਈ। ਠੀਕ ਆ, ਠੀਕ ਆ ਬਾਈ।
ਬਾਕੀ ਹੁਣ ਖੜੇ ਪਸ਼ੂਆਂ ਦੇ ਘਰੇ ਆਪਣੇ ਨਹੁੰ ਵੱਧ ਜਾਂਦੇ ਨੇਗੇ ਤੇ ਉਹ ਨਹੁੰ ਮੰਨ ਲਓ ਜਦੋਂ ਆਪਾਂ ਤੋਰ ਕੇ ਲਿਆਵਾਂਗੇ ਉਹ ਨਹੁੰ ਆਪੇ ਆਟੋਮੈਟਿਕ ਸੈੱਟ ਹੋ ਜਾਣਗੇ, ਆਪਾਂ ਨੂੰ ਕਿਸੇ ਤੋਂ ਉਹਨਾਂ ਨੂੰ ਸੈੱਟ ਕਰਵਾਉਣ ਦੀ ਲੋੜ ਨਹੀਂ ਹੈਗੀ।
ਠੀਕ ਆ ਬਾਈ। ਠੀਕ ਆ ਬਾਈ। ਇਹ ਦੁੱਧ ਬਾਅਦ ਵੀ ਵੱਧਦੀਆਂ ਹੋਣੀਆਂ ਬਾਈ ਫਿਰ ਤੋਰੇ ਫੇਰੇ ਨਾਲ?
ਤੇ ਹਾਂ ਹਾਂ ਬਾਈ, ਜਦੋਂ ਤੋਰਾ ਫੇਰਾ ਕਰਾਵਾਂਗੇ ਪਸ਼ੂ ਨੂੰ ਆਟੋਮੈਟਿਕ ਕਿਸੇ ਮੰਨ ਲਾ ਕੋਈ ਕੱਖ ਤੇ ਮੂੰਹ ਮਾਰ ਲਿਆ, ਕਦੇ ਕਾਸ਼ ਤੇ ਮੂੰਹ ਮਾਰ ਲਿਆ, ਜਿਹੜੀ ਚੀਜ਼ ਦੀ ਪਸ਼ੂ ਨੂੰ ਆਪਦੇ ਅੰਦਰੋਂ ਚਾਹਨਾ ਖਾਣ ਦੀ ਉਹ ਚੀਜ਼ ਨਾਲ ਮੂੰਹ ਮਾਰੂਗਾ ਜਦੋਂ ਦੁੱਧ ਬਾਅਦ ਤਾਂ ਆਟੋਮੈਟਿਕ ਵਧਣਾ ਹੀ ਵਧਣਾ ਹੈਗਾ।
ਠੀਕ ਆ, ਸਹੀ ਗੱਲ ਆ ਬਾਈ ਜੀ।
ਤੇ ਬਾਕੀ ਗੱਲ ਹੈਗੀ ਹੈਗੀ ਵੀ ਜਦੋਂ ਆਪਾਂ ਨੇ ਪਸ਼ੂ ਆਪਣਾ ਸੂਣ ਵਾਲਾ ਹੈਗਾ, ਸੂਣ ਵੇਲੇ ਇਹ ਚੀਜ਼ ਨਾਲ ਬਹੁਤ ਫਾਇਦਾ ਹੁੰਦਾ ਆਪਾਂ ਨੂੰ, ਇਹ ਚੀਜ਼ ਦੀ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਵੀ ਆਪਣੇ ਪਸ਼ੂ ਦੇ ਜਾਂ ਕੋਈ ਬੋਝ ਦਿਖਾਊਗਾ ਜਾਂ ਕੋਈ ਮੰਨ ਲਓ ਹੋਰ ਕੋਈ ਪ੍ਰੋਬਲਮ ਆਜੂ, ਕੋਈ ਕੱਟਰੂ ਟੇਢਾ ਹੋ ਗਿਆ, ਜੇਰ ਬਹਿਣ 'ਚ ਦਿੱਕਤ ਆ ਗਈ, ਇਹੋ ਜਿਹੀਆਂ ਚੀਜ਼ਾਂ ਦਾ ਇਹ ਚੀਜ਼ ਨਾਲ ਬਹੁਤ ਫਾਇਦਾ ਹੁੰਦਾ।
ਹਾਂਜੀ ਬਾਈ। ਹਾਂਜੀ ਬਾਈ ਜੀ। ਠੀਕ ਆ ਬਾਈ।
ਜਦੋਂ ਆਪਾਂ ਪਸ਼ੂ ਨੂੰ ਤੋਰਾ ਫੇਰਾ ਕਰਾਵਾਂਗੇ, ਉੱਚੇ ਨੀਵੇਂ 'ਚ ਪਸ਼ੂ ਜਾਊਗਾ, ਉਹ ਚੀਜ਼ ਨਾਲ ਮੰਨ ਲਓ ਆਪਾਂ ਨੂੰ ਲਾਭ ਹੀ ਲਾਭ ਹੈ। ਤੇ ਦੁੱਧ ਤਾਂ ਦੇਖੋ ਵਧਣਾ ਹੀ ਵਧਣਾ ਜਿਹੜਾ ਵੀ ਜਿੰਨਾ ਕੁ ਪਸ਼ੂ ਨੇ ਵਧਾਉਣਾ ਹੈਗਾ। ਤੇ ਬਾਕੀ ਐਂ ਵੀ ਜਦੋਂ ਪਸ਼ੂ ਇੱਥੇ ਆਉਂਦਾ ਹੈਗਾ ਟੋਬੇ 'ਚ, ਉਹ ਆਪਦੀ ਮਰਜ਼ੀ ਨਾਲ ਨਹਾਉਂਦਾ ਹੈਗਾ, ਖੁਰਕ ਬੱਲਾ ਕਰਦਾ ਹੈ।
ਤੁਹਾਡੇ
ਹੁਣ ਘਰੇ ਤੁਸੀਂ ਲਾ ਲਓ ਜਦੋਂ ਇੱਕ ਥਾਵੇਂ ਆਪਣੇ ਪਸ਼ੂ ਬੰਨੇ ਖੜੇ ਨੇ, ਉੱਥੇ ਗਲ 'ਚ ਸੰਗਲ ਪਾ ਰੱਖਿਆ ਆਪਾਂ ਨੇ, ਉਹਨਾਂ ਨਾ ਤਾਂ ਇੱਧਰ ਗਲ ਹਿਲਦਾ ਨਾ ਇੱਧਰ, ਖੁਰਕ ਬੱਲਾ ਨਹੀਂ ਕਰਦੇ, ਉਹਦੇ ਦਰਖਤਾਂ ਨਾਲ ਖਹਿਣਗੇ, ਖੁਰਕ ਕਰਨਗੇ, ਉਹ ਚੀਜ਼ ਨਾਲ ਵੀ ਪਸ਼ੂ ਨੂੰ ਰਿਲੈਕਸ ਮਿਲਦਾ ਹੈ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਕੁਦਰਤੀ ਚੀਜ਼ ਆ ਗਈ। ਵੈਸੇ ਵੀ ਦੇਖੋ ਦੋਸਤੋ, ਮੱਝਾਂ ਦੇਖੋ ਕਿਵੇਂ ਨਜ਼ਾਰੇ ਨਾਲ ਨਹਾ ਰਹੀਆਂ ਨੇ, ਆਰਾਮ ਕਰੀ ਜਾਂਦੀਆਂ ਨੇ।
ਬਾਕੀ ਹੁਣ ਬਈ ਗਰਮੀ ਦਾ ਟਾਈਮ ਹੈ, ਗਰਮੀ ਦੇ ਟਾਈਮ 'ਚ ਤਾਂ ਮੰਨ ਲਓ ਆਪਾਂ ਨੂੰ ਪਸ਼ੂਆਂ ਨੂੰ ਟੋਬੇ 'ਚ ਲੈ ਕੇ ਆਉਣਾ ਹੀ ਚਾਹੀਦਾ ਹੈਗਾ।
ਸਹੀ ਗੱਲ ਆ ਬਾਈ।
ਬਾਕੀ ਹੁਣ ਜਿਵੇਂ ਆਪਣੇ ਪਸ਼ੂਆਂ ਦੇ ਘਰੇ ਚਿਚੜੀਆਂ ਵਗੈਰਾ ਲੱਗ ਜਾਂਦੀਆਂ ਨੇਗੀਆਂ, ਉਹ ਆਟੋਮੈਟਿਕ ਜਦੋਂ ਪਸ਼ੂ ਘਿਸਰਦਾ ਹੈਗਾ, ਕਦੇ ਕਾਸ਼ ਨਾਲ ਘਿਸਰ ਗਿਆ, ਉਹ ਆਪਣੇ ਆਪ ਹੀ ਲੈ ਜਾਂਦੀਆਂ ਵੀ ਆਪਾਂ ਨੂੰ ਕੋਈ ਦਵਾਈ ਕਰਨ ਦੀ ਵੀ ਲੋੜ ਨਹੀਂ ਪੈਂਦੀ ਇਹ ਚੀਜ਼ ਤੇ।
ਹਾਂ ਹਾਂ ਬਾਈ, ਉਹ ਵੀ ਲੈ ਜਾਂਦੇ ਆ। ਹਾਂ ਹਾਂ ਬਾਈ।
ਤੇ ਬਾਕੀ ਆਪਾਂ ਤਾਂ ਇਹੀ ਕਹਿਣਾ ਬਾਈ, ਜਿਵੇਂ ਕਹੇ ਵੀ ਪਹਿਲਾਂ ਵੀ ਲੋਕ ਟੋਬਿਆਂ 'ਚ ਪਸ਼ੂ ਲੈ ਕੇ ਆਉਂਦੇ ਰਹੇ ਨੇਗੇ, ਤੇ ਹੁਣ ਬਸ ਇੱਕ ਆਪਾਂ ਨੇ ਐਂ ਬਣਾ ਲਿਆ ਵੀ ਆਪਾਂ ਅਗਲਾ ਕਹਿੰਦਾ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ।
ਹਾਂਜੀ ਹਾਂਜੀ ਬਾਈ।
ਵੀ ਟਾਈਮ ਤਾਂ ਬਾਈ ਦੇਖੋ ਸਭ ਕੁਝ ਹੈਗਾ ਗਾ, ਹੁਣ ਮਸ਼ੀਨਰੀ ਦਾ ਯੁੱਗ ਵੀ ਆ ਗਿਆ ਵੀ ਟਾਈਮ ਕਿਉਂ ਨਹੀਂ ਹੈਗਾ ਆਪਣੇ ਲਵੇ।
ਹਾਂ ਹਾਂ ਬਾਈ, ਸਹੀ ਗੱਲ,
ਹੁਣ ਆਪਣੇ ਲਵੇ ਸਾਰੇ ਸਾਧਨ ਨੇਗੇ, ਆਪਾਂ ਹੁਣ ਕਹਿੰਦੇ ਟਾਈਮ ਨਹੀਂ ਹੈਗਾ। ਇਹ ਆਪਾਂ ਨੂੰ ਇੱਕ ਦੋ ਘੰਟੇ ਜੇ ਆਪਾਂ ਪਸ਼ੂਆਂ ਨੂੰ ਲੈ ਆਵਾਂਗੇ, ਉਹ ਚੀਜ਼ ਨਾਲ ਕੋਈ ਆਪਣਾ ਟਾਈਮ ਨਹੀਂ ਘਟਣ ਲੱਗਿਆ, ਕੋਈ ਫਰਕ ਨਹੀਂ ਪੈਣ ਲੱਗਿਆ। ਬਾਕੀ ਬਈ ਪਸ਼ੂਆਂ ਨੂੰ ਦੇਖੋ ਵੀ ਹੁਣ ਵਿਚਾਰੇ ਤਾਂ ਬੇਜ਼ੁਬਾਨ ਨੇ, ਜਿਵੇਂ ਮਰਜ਼ੀ ਆਪਾਂ ਬੰਨ੍ਹ ਕੇ ਰੱਖੀ ਰੱਖੋ ਇਹਨਾਂ ਨੂੰ, ਇਹਨਾਂ ਨੇ ਕਿਹੜਾ ਆਪਦੇ ਆਪ ਕਹਿਣਾ ਹੈਗਾ।
ਠੀਕ,
ਤੇ ਇਹਦਾ ਆਪਾਂ ਨੂੰ ਆਪਦੀਆਂ ਭਾਵਨਾ ਸਮਝਣੀਆਂ ਪੈਣਗੀਆਂ ਵੀ ਆਪਾਂ ਨੂੰ ਪਸ਼ੂਆਂ ਨੂੰ ਕਿਵੇਂ ਆਪਾਂ ਨੂੰ ਇਹਨਾਂ ਨੂੰ ਸਿਚੁਏਸ਼ਨ ਨੂੰ ਹੈਂਡਲ ਕਰਨਾ ਚਾਹੀਦਾ, ਵੀ ਆਪਾਂ ਨੂੰ ਨਵਾਉਣਾ ਚਾਹੀਦਾ ਟੋਬੇ ਵਗੈਰਾ 'ਚ।
ਸਹੀ ਗੱਲ ਆ ਬਾਈ। ਠੀਕ ਆ ਬਾਈ ਨੇ ਬਹੁਤ ਵਧੀਆ ਗੱਲ ਕਹੀ ਆ ਬਾਈ, ਕਹਿੰਦਾ ਘਰੇ ਵੀ ਨਵਾਉਣੀ ਹੋ, ਘਰੇ ਵੀ ਟਾਈਮ ਕੱਢਦੀ ਹੋ, ਜੇ ਘੰਟਾ ਇੱਥੇ ਕੱਢ ਲਓਗੇ ਪਸ਼ੂਆਂ ਨੂੰ ਕੋਈ ਬਿਮਾਰੀ ਨਹੀਂ ਲੱਗੂ, ਸਾਰਾ ਕੁਝ ਸਹੀ ਰਹੂ ਬਾਈ। ਦੇਖੋ ਮੈਸਾਂ ਦੇਖੋ ਕਿਵੇਂ ਨਜ਼ਾਰੇ ਲੈ ਰਹੀਆਂ ਨੇਗੀਆਂ। ਧੰਨਵਾਦ।